ਅਕਾਲ ਜੀ ਸਾਰਿਆਂ ਨੂੰ। ਤੇ ਵੀਰ ਜੀ ਆਏ ਆ ਤੇ ਐਕਸਰਸਾਈਜ਼ ਕਰਵਾਉਣ ਡੇ, ਸਾਨੂੰ ਮਿਹਨਤ ਲਵਾਉਣ ਆਏ ਸੀ ਤੇ ਕਹਿੰਦੇ ਤੁਹਾਡੀ ਚਲੋ ਐਕਸਰਸਾਈਜ਼ ਕਰਾ ਦਿਆ ਕਰੂੰਗਾ। ਪਾਪਾ ਕਹਿੰਦੇ ਮੈਂ ਠੀਕ ਨਹੀਂ ਆ, ਫਿਜ਼ੀਓਥੈਰੇਪੀ ਵਾਲੇ ਵੀਰ ਜੀ ਹੁਣਾਂ ਦੱਸਿਆ ਵਾ ਕਿ ਐਕਸਰਸਾਈਜ਼ ਕਰੋ, ਤੇ ਵੀਰ ਜੀ ਕਹਿੰਦੇ ਕੋਈ ਨਹੀਂ, ਚਲੋ ਮੈਂ ਕਰਾ ਦਿਆ ਕਰੂੰਗਾ। ਤੇ ਵੀਰ ਜੀ ਦਾ
ਢਿੱਲੀ ਛੱਡ। ਥੋੜੀ ਥੋੜੀ ਜਾਂਦੀ ਆ।
ਵੀਰ ਜੀ ਦਾ thank you ਹੀ ਆ ਕਿ ਹਨਾ ਇਹ ਮਿਹਨਤ ਕਰਾਉਂਦੇ, ਆਣ ਕੇ ਟਾਈਮ ਕੱਢਣ ਡੇ ਸਾਡੇ ਲਈ। ਨਹੀਂ ਤੇ ਅੱਜ ਕੱਲ੍ਹ ਦੀ ਇੰਨੀ ਬਿਜੀ ਦੁਨੀਆ ਹੋਈ ਪਈ ਆ ਵੀ ਕੋਈ ਕਿਸੇ ਲਈ ਟਾਈਮ ਨਹੀਂ ਹੈਗਾ। ਕਿਸੇ ਦਾ ਵੀ ਕਿਸੇ ਲਈ ਟਾਈਮ ਨਹੀਂ ਕੱਢ ਸਕਦਾ ਬੰਦਾ, ਭਾਵੇਂ ਜਿੰਨਾ ਵੀ ਮਰਜ਼ੀ ਕਰਦਾ ਹੋਵੇ। ਤੇ ਵੀਰ ਜੀ ਸਪੈਸ਼ਲ ਟਾਈਮ ਕੱਢ ਕੇ ਨਾਲੇ ਮਿਹਨਤ ਕਰਾਉਣ ਆਉਂਦੇ ਆ ਤੇ ਥੋੜ੍ਹੀ ਬਹੁਤੀ ਐਕਸਰਸਾਈਜ਼ ਵੀ ਕਰਾਉਣ ਆਉਂਦੇ ਆ। ਪਾਪਾ ਵਿੱਚੋਂ ਦੋ ਕੁ ਦਿਨ ਕਰਾਉਣ ਡੈ ਪਏ ਸੀ ਤੇ ਫੇਰ ਕੱਲ੍ਹ ਪਾਪਾ ਨੂੰ ਅਵਾਰਾ ਗਾਈ ਨੇ, ਪਾਪਾ ਪਿਛਾਂਹ ਕਰਨ ਗਏ ਸੀ ਤੇ ਅਵਾਰਾ ਗਾਈ ਨੇ ਮਾਰਿਆ ਢੁੱਡ ਤੇ ਉਹਦੇ ਕਰਕੇ ਫੇਰ ਪੀੜ ਹੋਣ ਡਈ ਆ। ਜਿੱਥੇ ਆਪਰੇਟ ਹੋਇਆ ਸੀ ਉੱਥੇ ਹੀ ਢੁੱਡ ਮਾਰਿਆ ਉਹਨੇ ਤੇ ਤਾਂ ਕਰਕੇ ਪਾਪਾ ਤੋਂ ਫੇਰ ਪੇਨ ਹੋਣ ਡਈ ਆ ਤੇ ਦਰਦ ਉਹ ਯਾਨੀ ਕਿ ਜ਼ੋਰ ਵਾਲਾ ਕੰਮ ਡਾਕਟਰ ਨੇ ਮਨਾ ਕਰਤਾ ਫੇਰ ਕਰਨ ਨੂੰ, ਤੇ ਤਾਂ ਕਰਕੇ ਪਾਪਾ ਤੋਂ ਇੰਨੀ ਨਹੀਂ ਹੁੰਦੀ।
ਤੇ ਵੀਰ ਜੀ ਕਰਾਉਣ ਆਉਂਦੇ ਸੀ ਉਦਾਂ ਹੀ ਐਕਸਰਸਾਈਜ਼ ਥੋੜ੍ਹੀ ਜਿਹੀ, ਤੇ ਮੈਂ ਵੀਰ ਜੀ ਨੂੰ ਕਿਹਾ ਵੀ ਅੱਜ ਕਿਹਾ ਸਟ੍ਰੈਚਿੰਗ ਕਰਾ ਦਿਆ ਕਰੋ। ਤੇ ਨਾਲੇ ਵੀਰ ਦਾ ਇੰਸਟਾਗ੍ਰਾਮ ਤੇ ਚੈਨਲ ਵੀ ਆ। ਵੀਰ ਜੀ, ਕੀ ਆ ਆਪਣਾ ਚੈਨਲ ਦਾ ਨੇਮ?
ਨੇਸ਼ੂ ਫਿਟਨੈਸ 1008।
ਨਿਸ਼ੂ ਫਿਟਨੈਸ 1008 ਤੇ ਜਾ ਕੇ ਵੀਰ ਨੂੰ ਜ਼ਰੂਰ ਫੋਲੋ ਕਰਿਓ ਤੇ ਨਾਲੇ ਸਾਡਾ ਵੀ ਵਲੌਗ ਵੇਖਿਆ ਕਰੋ ਫੁੱਲ, ਜੇ ਤੁਹਾਨੂੰ ਵਧੀਆ ਲੱਗਦਾ ਵਾ। ਤੇ ਆਹ ਦੂਜੀ ਵਾਰੀ ਐਕਸਰਸਾਈਜ਼ ਹੋਣ ਡਈ ਹੈ, ਇੱਕ ਵਾਰੀ ਫਿਜ਼ੀਓਥੈਰੇਪੀ ਵਾਲਾ ਵੀਰ ਕਰਾ ਗਏ ਆ ਤੇ ਇੱਕ ਵਾਰੀ ਹੁਣ ਆਹ ਵੀਰ ਜੀ ਆਣ ਕੇ ਕਰਾਉਂਦੇ ਆ। ਤੇ ਇਹ ਬੱਚਿਆਂ ਨੂੰ ਮਿਹਨਤ ਲਵਾਉਂਦੇ ਆ, ਇਹਨਾਂ ਦਾ ਕੰਟੈਂਟ ਇਹ ਆ ਕਿ ਇਹ ਬੱਚਿਆਂ ਨੂੰ ਮਿਹਨਤ ਲਵਾਉਂਦੇ ਆ। ਬਹੁਤ ਵਧੀਆ ਵੀਰ ਜੀ ਨੇ ਉਪਰਾਲਾ ਕੀਤਾ ਤੇ ਸਾਨੂੰ ਵੀ ਲਵਾਉਣ ਆਉਂਦੇ ਆ, ਮਾੜੀ ਮੋਟੀ ਐਕਸਰਸਾਈਜ਼ ਕਰਾਉਂਦੇ ਆ, ਹਨਾ, ਜ਼ੋਰ ਲੱਗਦਾ ਵਾ। ਚਲੋ ਕਿਸੇ ਨਾਲ ਫਰਕ ਪੈ ਜੇ। ਗੋਡਾ ਪੀੜ ਕਰਦਾ ਅਜੇ, ਪਲਸਤਰ ਅਜੇ ਰਿਹਾ ਨਾ ਗੋਡਾ ਕਾਫੀ ਟਾਈਮ, ਤੇ ਉਸ ਕਰਕੇ ਗੋਡਾ ਪੀੜ ਕਰਦਾ।
ਅਜੇ ਇੰਨਾ ਮੁੜਦਾ ਨਹੀਂ।
ਇੰਨਾ ਮੁੜਦਾ ਨਹੀਂ ਹੈ।
ਆ ਠੀਕ ਹੈ।
ਆ ਠੀਕ ਹੈ ਫਿਰ ਵੀ।
ਤੇ
ਬਾਕੀ ਮਿੱਤਰੋ, ਪੂਰੇ ਪੂਰੇ ਵਲੌਗ ਵੇਖਿਆ ਕਰੋ ਤੇ ਆਪਣੇ ਭਰਾਵਾਂ ਨੂੰ ਕਰਿਆ ਕਰੋ ਦੱਬ ਕੇ ਸਪੋਰਟ। ਤੇ ਇੱਕ ਗੱਲ ਹੋਰ ਆਪਾਂ ਪੁੱਛਣੀ ਸੀ ਵੀ ਤੁਹਾਡੇ ਕੋਲ ਵੀ ਜੇ ਕਿਤੇ ਆਪਾਂ ਤੁਹਾਡੀ ਮਤਲਬ ਵੀ ਪਰਮਿਸ਼ਨ ਹੀ ਲੈਣੀ ਸੀ ਇੱਕ ਹਿਸਾਬ ਨਾਲ।
ਮਾਸਾ ਮਾਸਾ ਕਰ ਲਿਆ ਕਰੋ, ਕੋਈ ਨਹੀਂ।
ਵੀ ਆਪਾਂ ਇੰਸਟਾਗ੍ਰਾਮ ਤੇ ਪ੍ਰਮੋਸ਼ਨ ਕਰ ਲਿਆ ਕਰੀਏ, ਤਾਂ ਕਿ ਜਿਹਦੇ ਨਾਲ ਥੋੜ੍ਹੀ ਬਹੁਤੀ ਸਾਨੂੰ ਜਿਹੜੀ ਆ ਇਨਕਮ ਜਨਰੇਟ ਹੋਵੇ ਤੇ ਥੋੜ੍ਹਾ ਬਹੁਤਾ ਘਰਦਿਆਂ ਦਾ ਵੀ ਤੁਹਾਨੂੰ ਪਤਾ ਹੀ ਆ, ਔਖਾ ਹੋ ਜਾਂਦਾ, ਖਰਚੇ ਬਹੁਤ ਹੁੰਦੇ ਆ ਸਾਡੇ ਫਿਜ਼ੀਓਥੈਰੇਪੀ
ਜਿੱਦਾਂ ਫਿਜ਼ੀਓਥੈਰੇਪੀ ਵਾਲੇ ਵੀਰ ਦੇ ਪੈਸੇ ਦੇਣੇ ਹੁੰਦੇ ਆ।
ਤੇ ਮਿੱਤਰੋ, ਜਿੱਦਾਂ ਤੁਹਾਨੂੰ ਪਤਾ ਵਾ ਵੀ ਤੁਹਾਡੇ ਭਰਾਵਾਂ ਨੇ ਹੁਣ ਬੀਏ 'ਚ ਐਡਮਿਸ਼ਨ ਲੈ ਲਈ ਆ ਤੇ ਗਾਂਹ ਗਾਂਹ ਪੜ੍ਹਾਈਆਂ ਦਾ ਵੀ ਖਰਚਾ ਬਹੁਤ ਵੱਧਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹਨਾ ਇਹ ਗੱਲ ਦਾ। ਤੇ ਤਾਂ ਕਰਕੇ ਮੈਂ ਕਹਿੰਦਾ ਵਾਂ ਵੀ ਤੁਸੀਂ ਸਾਰੇ ਜਾਣੇ ਸੁਜੈਸਟ ਕਰਿਓ ਵੀ ਆਪਾਂ ਹੁਣ ਪ੍ਰਮੋਸ਼ਨਾਂ ਇੰਸਟਾਗ੍ਰਾਮ ਤੇ ਥੋੜ੍ਹੀਆਂ ਬਹੁਤੀਆਂ ਚਾਲੂ ਕਰ ਦਈਏ ਕਿ ਨਾ ਕਰੀਏ, ਕਮੈਂਟਾਂ 'ਚ ਜ਼ਰੂਰ ਦੱਸਿਓ।
ਤੇ ਜੇ ਕਿਸੇ ਨੇ ਕਰਾਉਣੀ ਵੀ ਹੋਈ ਤੇ ਉਹ ਫੋਨ ਕਰ ਸਕਦਾ ਸਾਨੂੰ।
ਫੋਨ ਕਰ ਸਕਦਾ, ਸਾਡੇ ਇੰਸਟਾਗ੍ਰਾਮ ਦੇ ਉੱਤੇ ਨੰਬਰ ਦਿੱਤਾ।
ਬਾਇਓ 'ਚ ਲਿੰਕ ਆ।
ਬਾਇਓ 'ਚ ਨੰਬਰ ਦਿੱਤਾ ਵਾ।
ਨੰਬਰ ਦਿੱਤਾ, ਲਿੰਕ ਨਹੀਂ, ਸੌਰੀ, ਨੰਬਰ ਦਿੱਤਾ ਵਾ
ਇੰਸਟਾਗ੍ਰਾਮ ਤੇ। ਤੇ ਜਿਹੜੇ ਕਿਸੇ ਨੇ ਵੀਰ ਨੇ ਕਰਾਉਣੀ ਹੋਵੇ ਛੋਟੀ ਮੋਟੀ ਪ੍ਰਮੋਸ਼ਨ, ਚਲੋ ਵੱਡੀ ਵੀ ਕਰਾਉਣੀ ਹੋਵੇ, ਮਤਲਬ ਵੀ ਸਾਡੇ ਲਾਇਕ ਦੀ ਹੋਵੇ ਕਰਨ ਜੋਗੀ, ਤੇ ਆਪਾਂ ਜ਼ਰੂਰ ਕਰਾਂਗੇ। ਤੇ ਤਾਂ ਕਰਕੇ ਮੈਂ ਸਾਰਿਆਂ ਨਾਲ ਇੱਕ ਵਾਰੀ ਮੈਂ ਕਿਹਾ ਗੱਲ ਕਰ ਹੀ ਦਿੰਦਾ ਵਾਂ, ਤੁਹਾਡੇ ਤੋਂ ਕੀ ਲੁਕਾਉਣਾ ਵਾ, ਤੁਸੀਂ ਤੇ ਸਾਰੀ ਇੱਕ ਹਿਸਾਬ ਦੀ ਸਾਡੀ ਫੈਮਿਲੀ ਜੇ, ਸਾਡੇ ਭਰਾ ਜੇ ਸਾਰੇ, ਹਨਾ, ਜਿੰਨੇ ਵੀ ਸਾਨੂੰ ਵਲੌਗ ਵੇਂਹਦੇ ਆ, ਸਪੋਰਟ ਕਰਦੇ ਆ, ਤੇ ਇੰਸਟਾਗ੍ਰਾਮ ਤੇ ਵੀ ਥੋੜ੍ਹੀ ਦੱਬ ਹੋਰ ਸਪੋਰਟ ਕਰੋ, ਤਾਂ ਕਿ ਜੋ ਸਾਰੇ ਹੁਣ
ਤੇ ਨਾਲੇ ਇੰਸਟਾਗ੍ਰਾਮ ਵਾਲੇ YouTube ਦਾ ਫੁੱਲ ਵਲੌਗ ਵੇਖਿਆ ਕਰੋ, YouTube ਵਾਲੇ ਵੀ ਫੁੱਲ ਵਲੌਗ ਵੇਖਿਆ ਕਰੋ। ਵੀਰ ਜੀ, ਤੁਸੀਂ ਵਲੌਗ ਛੱਡ ਕੇ ਚੱਲ ਜਾਂਦੇ ਜੇ, ਪਤਾ ਨਹੀਂ ਕੀ ਗੱਲ ਆ, ਤੁਹਾਨੂੰ ਵਲੌਗ ਬੋਰਿੰਗ ਲੱਗਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਪਰ ਆਪਾਂ ਇਹੋ ਜਿਹੇ ਵਲੌਗ ਪਾ ਸਕਦੇ, ਆਪਾਂ ਹੋਰ ਤੇ ਕੁਝ ਵਿਖਾ ਨਹੀਂ ਸਕਦੇ, ਹਨਾ। ਤੇ ਬਾਕੀ ਵੇਖਿਆ ਕਰੋ ਮੇਰੇ ਵੀਰ, ਸਪੋਰਟ ਕਰਿਆ ਕਰੋ, ਤਾਂ ਜੋ ਸਾਨੂੰ ਵੀ, ਹਨਾ, ਇਨਕਮ ਆ ਸਕੇ। ਤੇ ਬਾਕੀ ਤੁਸੀਂ ਮੇਰੇ ਵੀਰ ਸਪੋਰਟ ਵਿਖਾਓ, ਪੂਰਾ ਪੂਰਾ ਵਲੌਗ ਵੇਖਿਆ ਕਰੋ, ਵਿਊ ਵਧਾਓ ਵਲੌਗ ਦੇ।
ਰੀਚਾਂ ਵਧਾਓ ਚੈਨਲ ਦੀਆਂ, ਤਾਂ ਕਿ ਜੋ ਸਾਨੂੰ ਇਨਕਮ ਜਨਰੇਟ ਹੋਇਆ ਕਰੇ,
ਸਾਡਾ ਖਰਚਾ ਨਿਕਲ ਸਕੇ, ਹਨਾ, ਆਪਣੇ ਜੋਗੇ ਆਪ ਹੋ ਜਾਈਏ ਆਪਾਂ।
ਪੜ੍ਹਾਈ ਦਾ, ਫਿਜ਼ੀਓਥੈਰੇਪੀ ਦਾ ਵਗੈਰਾ ਬਥੇਰੇ ਖਰਚੇ ਹੋ ਜਾਂਦੇ ਆ। ਤੇ ਹੁਣ ਆਪਾਂ ਦੱਸ ਤੇ ਦੱਬ ਕੇ ਸਪੋਰਟ ਕਰਿਆ ਕਰੋ।
ਥੋੜ੍ਹੇ ਹੋਰ, ਥੋੜ੍ਹੇ ਹੋਰ।
ਤੇ ਬਾਕੀ ਵੀਰ ਦੀ ਆਈ ਤੇ ਹੁਣ ਵੀਰ ਜੀ ਮੇਰੀ ਕਰਾ ਚੁੱਕੇ ਆ ਤੇ ਹੁਣ ਤ੍ਰਿਪਤ ਦੀ ਬਾਂਹ ਦੀ ਕਰਾਉਂਦੇ ਆ ਮੂਵਮੈਂਟ। ਬਾਂਹ ਤ੍ਰਿਪਤ ਦੀ ਇੱਥੇ ਕੁ ਜੇ ਰਹਿੰਦੀ ਆ, ਇੱਥੋਂ ਵੱਧ ਨਹੀਂ ਖੁੱਲਦੀ, ਏਦਾਂ ਪੂਰੀ ਨਹੀਂ ਸਿੱਧੀ ਹੁੰਦੀ, ਇੱਥੇ ਕੁ ਜੇ ਰਹਿੰਦੀ ਆ। ਤੇ ਤ੍ਰਿਪਤ ਨੂੰ ਡਾਕਟਰ ਸਾਹਿਬ, ਕਈਆਂ ਡਾਕਟਰਾਂ ਨੇ ਵੀ ਕਿਹਾ ਵੀ ਤੂੰ ਬਾਂਹ ਦੀ ਮੂਵਮੈਂਟ ਹੀ ਕਰਿਆ ਕਰ, ਤੇਰੀ ਜੋ ਬਾਂਹ ਸਿੱਧੀ ਹੋ ਸਕੇ। ਤੇ ਤ੍ਰਿਪਤ ਕਰਦਾ ਨਹੀਂ, ਸਾਰੀ ਦਿਹਾੜੀ ਫੋਨ ਤੇ ਲੱਗਾ ਰਹਿੰਦਾ ਵਾ ਤੇ ਫੇਰ ਆਂਦਾ ਮੇਰੇ ਤੇ ਤਵਾ ਲਾਉਂਦੇ ਆ।
ਹੁਣ ਆਪੇ ਕਰ। ਕਰ, ਖੋਲ ਖੋਲ। ਨਹੀਂ, ਖੋਲ।
ਤੇ ਬਾਕੀ ਵੀਰ ਜੀ ਤਵਾ ਦੱਸੋ ਹੁਣ ਕਿਉਂ ਨਾ ਲਾਈਏ ਹੈ? ਤੇ ਤ੍ਰਿਪਤ ਦੱਸ, ਮੇਰਾ ਤਵਾ ਲਾਇਆ ਕਿੰਨਾ ਕੁ ਘਰ ਦਾ ਮਾਹੌਲ ਖਰਾਬ ਹੁੰਦਾ? ਤੂੰ ਮੁੜ ਕੇ ਮੇਰੇ ਨਾਲ ਲੜਦਾ?
ਮਾਹੌਲ ਚਾਲ ਕੋਈ ਨਹੀਂ ਖਰਾਬ ਹੁੰਦਾ। ਆਪਾਂ ਆਪਸ 'ਚ ਹੀ ਮਤਲਬ ਵੀ ਕਿਸੇ ਬਲੌਗ 'ਚ ਇਹ ਮੇਰਾ ਲਾ ਦਿੰਦਾ, ਕਿਸੇ ਬਲੌਗ 'ਚ ਮੈਂ ਇਹਦਾ ਤਵਾ ਲਾ ਦਿੰਦਾ ਵਾ, ਤੇ ਤਾਂ ਕਰਕੇ
ਸਾਨੂੰ ਕੋਈ ਗੁੱਸਾ ਗਿਲਾ ਨਹੀਂ ਆਪਸ ਚ, ਪਰ ਇਹਦਾ ਹੁਣ ਇਹਨੂੰ ਸੁਣਾਉਣਾ ਤੇ ਬਣਦਾ ਹੀ ਹੈ ਕਿ ਐ ਆਪਣੀ ਐਕਸਰਸਾਈਜ਼ ਕਰਿਆ ਕਰ, ਆਪਣੀ ਬਾਂਹ ਖੋਲ ਇਹਨੂੰ, ਜਿਹੜੀ ਬਾਂਹ ਜਿਹੜੀ ਤੇਰੀ ਉਹ ਹੋਈ ਆ, ਕੱਸੀ ਪਈ ਆ।
ਆ ਕਿੰਨੀ ਖੋਲਦੀ ਆ? ਠੀਕ ਹੈ, ਇਹਨੂੰ ਕਰ ਹੋਰ ਹੋਰ ਹੋਰ। ਚੱਲ।
ਹੂੰ।
6 7 8 9
ਚਲੋ ਵੀਰ ਜੀ, ਤੁਹਾਨੂੰ ਤੁਸੀਂ ਕਰਾਇਆ ਕਰੋਗੇ, ਸਾਡੇ ਕਿਸੇ ਦੇ ਆਖੇ ਲੱਗਦਾ ਨਹੀਂ ਹੈ, ਤੁਹਾਡੇ ਆਖੇ ਲੱਗ ਜਿਆ ਕਰੂਗਾ।
10।
10। ਚਲੋ ਨਾਲ ਹੀ ਇਹਨੂੰ ਕਰੋ 10।
ਕਿਹੜੀ ਬਾਂਹ ਵੈਸੇ ਜਿਹੜੀ ਖੁੱਲਦੀ ਨਹੀਂ?
ਆ ਸੱਜੀ।
ਰਾਈਟ ਹੈਂਡ ਨਹੀਂ ਖੁੱਲਦਾ।
ਆਹ ਵਾਲੀ ਹਨਾ, ਐਦਾਂ ਪੂਰੀ ਨਹੀਂ ਖੁੱਲਦੀ।
ਉਹ ਤੂੰ ਨਾ ਬਣ, ਮੈਨੂੰ ਪਤਾ ਆ।
ਮੈਂ ਤਾਂ ਜੇ ਨਾ ਥੋੜੀ ਜਿਹੀ ਨਾ। ਚੱਲ ਕਰ ਕਰ ਕਰ।
ਵੇਖ ਲਾ, ਘਰੇ ਸਿੱਧੀ ਕਰ ਲੇਗਾ ਤੇ ਕਰ ਲੇਗਾ, ਹੈਂ? ਨਹੀਂ ਸਿੱਧੀ ਕਰਵਾਉਣੀ ਤੇ ਆਉਂਦੀ ਆ।
ਆ ਫਿਰ ਤੇਰੀ ਵੀ ਮੈਂ, ਆਪਾਂ ਲੜ ਵੀ ਲੈਂਦੇ ਹੁੰਦੇ ਆ, ਇਹ ਨਹੀਂ ਗੱਲ ਵੀ ਲੜਦੇ ਨਹੀਂ ਆ। ਫਿਰ ਤੇਰੀ ਵੀ ਮੈਂ ਕਰ ਦੂੰਗਾ ਸਿੱਧੀ ਬਾਂਹ।
ਕੀ? ਮਾਂ ਮੇਰੀ ਸਿੱਧੀ ਆ, ਵੇਖ।
ਤੇ ਕੋਈ ਗੱਲ ਨਹੀਂ, ਟੇਢੀ ਕੀ ਕਰਨੀ ਆਉਂਦੀ।
ਤੂੰ ਸਿੱਧੀ ਨੂੰ ਜਾਣ ਕੇ ਟੇਢੀ ਕਰਨੀ ਹੈ।
ਚਲੋ ਹੁਣ ਦੂਜੀ ਦੂਜੀ ਕਰੋ ਫੇਰ 10 ਉਹਨੂੰ।
ਆ ਜਿੱਦਾਂ ਦੇ ਤੇਰੇ ਕੰਮ ਹੈ, ਫਿਰ ਟੇਢੀ ਕਰਾਉਣੀ।
ਚਲੋ ਦਿਲ ਖੋਲ ਨਾਲ।
1 2 3 4
ਉੱਚੀ ਉੱਚੀ ਬੋਲ।
ਆ ਛੱਡ ਦੇ ਨਾ, ਇੱਥੋਂ ਛੱਡ ਦੇ।
5 6
ਹਾਂ ਤੇ ਵਾਹ ਵੈਸੇ ਵੀਰ ਜੀ ਕੰਮ ਕਰਦੀ ਐ, ਇਹਦਾ ਹੀ ਆ ਕੰਮ ਜ਼ਿਆਦਾ।
7 8
ਚਲੋ ਉਹ ਵੀ ਜ਼ਰੂਰੀ ਨਾਲ ਪਾਵਰ ਹੋਣੀ ਵਿੱਚ।
ਮੈਂ
9 10।
ਚੱਲ ਉਹਦੇ 10 ਕਰ ਲੈਣਾ, ਇਹਦੇ 2-3 ਰੈਪ ਵੱਧ ਕਰਨੇ ਆ ਉਤੋਂ, ਜਿਹੜੀ ਬਾਂਹ ਘੱਟ ਕੰਮ ਕਰਦੀ ਹੈ।
ਬਾਂਹ ਨਹੀਂ, ਕੋਈ ਗੱਲ ਨਹੀਂ ਜ਼ਿਆਦਾ।
ਚੱਲ ਇਹਨੂੰ ਸਿੱਧਾ ਸਿੱਧਾ, ਇਹਨੂੰ ਇਹਨੂੰ ਸਿੱਧਾ।
1।
ਚੱਲ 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 ਚੱਲ।
ਗੁੱਟ ਨਹੀਂ ਇੱਕ ਘੁੰਮਦਾ।
ਵੀਰ ਜੀ ਵੈਸੇ ਡੰਬਲ ਲਿਆਇਆ ਕਰੋਗੇ, ਉਹ ਵਧੀਆ ਰਹਿਣੇ ਆ, ਹਨਾ?
ਕੋਈ ਨਹੀਂ, ਆਵਾਂਗੇ। 2-2 ਕਿੱਲੋ ਵਾਲੇ ਨਾ ਲਿਆਵਾਂਗੇ,
ਤੁਹਾਡੇ ਕੋਲ ਹੈਗੇ ਓਦਾਂ?
ਕਰ ਲਾਂਗੇ ਫਿਰ।
ਉਧਰ ਬਲੌਗ ਚ ਵੀ ਕੋਈ ਬੋਲਾ ਆਉਣੀ ਆ।
ਵਲੋਗ ਤੇ ਸਾਰਾ ਦਿਖਣ ਹੀ ਡਿਆ ਵਾ ਜੋ ਗੱਲ ਹੋਣ ਡਈ ਆ। ਕਰਨੀ ਆ ਸਿੱਧੀ ਕਿ ਨਹੀਂ ਕਰਨੀ? ਸਿੱਧੀ ਗੱਲ ਦੱਸ, ਐਕਸਰਸਾਈਜ਼ ਕਰਨੀ ਕਿ ਨਹੀਂ ਕਰਨੀ?
ਬੈਂਡ ਬਾਂਹ ਹੋਲਾ। ਚੱਲ ਹੁਣ ਦੋਨੋਂ ਦੋਨੋਂ ਏਦਾਂ ਕਰ ਭਲਾ।
ਬੈਂਡ ਮੇਰਾ ਕਿੱਥੇ ਆ?
ਖੋਲ ਖੋਲ ਇਹਨੂੰ, ਇਹਨੂੰ ਵੱਧ ਖੋਲ੍ਹਣ ਕੋਸ਼ਿਸ਼ ਕਰਿਆ ਕਰ। ਚੱਲ ਏਦਾਂ ਕਰ ਕਰ ਕਰ, ਖੋਲ।
ਲਾ ਪੂਰਾ ਏਦਾਂ। ਫੇਰ ਏਦਾਂ ਲੈ ਕੇ। ਚੱਲ।
ਓਦਾਂ ਲਾਇਆ ਕਰਨਾ ਜਿੱਦਾਂ ਮੇਰੇ ਮਾਰਦਾ ਹੁੰਦਾ ਵਾ। ਮਾਰਨ ਲੱਗਿਆ ਐ ਪੂਰੀ ਗ੍ਰਿਪ ਵੀ ਬਣ ਜਾਂਦੀ ਆ।
ਚੱਲ।
ਜਦੋਂ ਕਿਤੇ ਮਾਰਨਾ ਹੋਵੇ ਤੇ ਫੜਨਾ ਹੋਵੇ, ਮਾੜਾ ਬੰਦਾ ਇਹਦੇ ਕੋਲ ਛੁੱਟ ਵੀ ਨਹੀਂ ਸਕਦਾ, ਤੁਹਾਨੂੰ ਇਹ ਵੀ ਦੱਸ ਦਿੰਦਾ ਜੀ।
ਪੰਚ ਹੀ ਮਾਰ ਲਾ ਕਰਦੇ ਹੁਣ। ਮਾਰ ਪੰਚ ਉਹਦੇ। ਕਿੱਦਾਂ ਮਾਰ, ਏਦਾਂ ਏਦਾਂ ਕਰ।
ਹੋ ਅੱਗੇ ਓਏ।
ਮਾਰ।
ਚੱਲ ਪੰਚ ਹੀ ਕਰੋ ਦੋਨੋਂ ਪੰਚ ਹੀ।
ਚੱਲ।
ਚੱਲ ਪੂਰੀ ਓਦਾਂ ਖੋਲ ਕੇ ਉੱਥੋਂ ਤੱਕ ਕਰ, ਇੱਥੋਂ ਤੱਕ ਇੱਥੇ ਰੱਖ ਹੱਥ ਆਪਣੇ, ਇੱਥੇ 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 ਇੱਥੇ।
ਨਹੀਂ ਨਹੀਂ, ਇਹ ਬਾਂਹ 'ਚ ਜ਼ੋਰ ਨਹੀਂ।
ਚੱਲ ਕਰ ਉੱਥੋਂ ਤੱਕ, ਇੱਥੇ ਖਲੋ ਕੇ ਹੀ।
ਚੱਲ
ਚੱਲ ਚੱਲ ਬਾਂਹ ਕਰ, ਖੋਲ ਪੂਰੀ, ਮਾਰ ਮਾਰ ਹੈਂਡ।
ਮਾਰ। ਨਹੀਂ ਖੋਲਦੀ।
ਕਰ ਕਰ। ਚੱਲ ਦੂਜੀ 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 ਹੁਣ। ਚੱਲ ਪਿੱਛੇ ਦੇ, ਪਿੱਛੇ ਪਿੱਛੇ ਕਰੋ, ਪਿੱਛੇ ਰੱਖ। ਕਰ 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 ਕਰ।
ਗਾਂਹ ਖੋਲ ਖੋਲ।
ਚੱਲ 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 ਚੱਲ, ਫੇਰ ਫੇਰ ਫੇਰ।
ਚੱਲ
ਉਹ ਪਿੱਛੇ ਪਿੱਛੇ ਰੱਖ ਬਾਂਹ, ਪਿੱਛੇ ਰੱਖ।
ਚੱਲ ਚੱਲ।
ਚੱਲ ਹੁਣ ਮਾਰ ਮਾਰ, ਖੋਲ ਬਾਂਹ। ਚੱਲ ਦੂਜੀ ਕਰ ਕਰ, ਪਿੱਛੇ ਪਿੱਛੇ ਹੱਥ ਪਿੱਛੇ ਰੱਖ, ਪਿੱਛੇ ਰੱਖ ਥੋੜਾ ਜਿਹਾ ਹੱਥ ਇੱਥੇ ਰੱਖ।
ਦੂਜਾ।
ਆ, ਚੱਲ ਮਾਰ ਮਾਰ ਮਾਰ।
ਉਹਦੀ ਖੋਲਦੀ ਨਹੀਂ ਵੀਰ ਜੀ ਬਾਂਹ।
ਚੱਲ ਚੱਲ, ਕੋਈ ਨਹੀਂ ਕੋਈ ਨਹੀਂ, ਨਹੀਂ ਖੋਲਦੀ। ਚੱਲ ਹੌਲੀ ਹੌਲੀ ਕਰ ਲੋ। ਚੱਲ ਚੱਲ ਚੱਲ, ਉੱਥੇ ਰੱਖ, ਚੱਲ।
ਬਾਂਹ ਪੀੜ ਹੋਣ ਡਿਆ ਪੈਂਦੀ ਹੈ।
ਕੋਈ ਨਹੀਂ, ਪੀੜ ਹੋਊਗੀ ਤੇ ਠੀਕ ਹੋਊਗੀ। ਚੱਲ।
ਤੇ ਮਿੱਤਰੋ, ਮੈਨੂੰ ਪਤਾ ਵਾ ਵਲੋਗ ਦਾ ਹੁਣ ਟਾਈਮ ਹੋ ਗਿਆ ਵਾ ਤੇ ਮੈਂ ਨਾਲ ਨਾਲ ਵਲੋਗ ਵੀ ਐਂਡਿੰਗ ਕਰ ਹੀ ਦੇਣਾ ਵਾ।
ਉੱਥੇ ਆ ਆ ਹੈਂਡ ਆਪਣੇ ਪਿੱਛੇ ਕਰੋ।
ਵਲੌਗ ਤੂੰ ਐਂਡ ਕਰਦੀ ਨਾ ਗੱਲ ਕਰ, ਤੂੰ ਐਕਸਰਸਾਈਜ਼ ਕਰ।
ਚੱਲ ਚੱਲ, ਪਿੱਛੇ
ਵਲੌਗ ਦੀ ਨਾ ਤੂੰ
ਆਓ ਵੇ।
ਹੈਂਡ ਪਿੱਛੇ ਕਰੋ ਹੈਂਡ।
ਟੈਨਸ਼ਨ ਲੈ।
ਤੇ ਮਿੱਤਰੋ, ਬਾਏ ਬਾਏ ਜੀ ਸਾਰਿਆਂ ਨੂੰ। ਤੇ
ਐਵੇਂ ਬਾਏ ਬਾਏ, ਤੂੰ ਆਪਣੇ ਕੰਮ ਖਾ ਵੀ ਮੈਂ ਏਦਾਂ ਨਹੀਂ ਮੇਰੇ ਤੋਂ ਖੁੱਲਦੀ।
ਚੱਲ ਚੱਲ ਚੱਲ, ਉੱਥੇ ਇੱਥੇ ਰੱਖ ਇੱਥੇ।
ਚੱਲ ਮੈਂ ਮਗਰੋਂ ਫੜਾਂ।
ਚੱਲ ਇੱਥੇ ਚੱਲ, ਮਾਰ ਮਾਰ, ਪੰਚ ਕਰ ਪੰਚ।
ਮਿੱਤਰੋ, ਸਾਡਾ ਏਦਾਂ ਦਾ ਵਲੋਗ ਮਤਲਬ ਵੀ ਬੈਠੇ ਬਿਠਾਇਆ ਦਾ ਆਉਂਦਾ ਵਾ, ਕਿਉਂਕਿ ਆਪਾਂ ਜ਼ਿਆਦਾ ਤੁਰ ਫਿਰ ਨਹੀਂ ਸਕਦੇ ਤੇ ਸਾਡਾ ਏਦਾਂ ਦਾ ਵਲੋਗ ਆਉਂਦਾ।
ਆਹ ਵਾਰ ਤਾਂ ਪੂਰੀ ਹੋਣੀ ਆ, ਲੈ ਆਵਾਂਗੇ ਬਾਕਸਿੰਗ ਕਲੱਬ 'ਚ।
ਜੇ ਤੁਹਾਨੂੰ ਏਦਾਂ ਦਾ ਪਸੰਦ ਆਉਂਦਾ ਤੇ ਸਪੋਰਟ ਸਾਰੇ ਜਾਣੇ ਕਰਿਆ ਕਰੋ। ਇੰਸਟਾਗ੍ਰਾਮ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ ਵੀ ਪੂਰਾ ਪੂਰਾ ਵਲੋਗ ਵੇਖਿਆ ਕਰੋ ਜਿਹੜੇ ਵੇਂਹਦੇ ਆ YouTube ਤੇ।
ਚਲੋ ਦੋਨੋਂ ਬਾਕਸਿੰਗ ਕਰੋ ਭਲਾ, ਚਲੋ।
ਤੇ
ਚੱਲ ਇੱਧਰ
ਬਾਏ ਬਾਏ ਜੀ ਸਾਰਿਆਂ ਨੂੰ ਤੇ ਦੱਬ ਕੇ ਸਪੋਰਟ ਕਰਿਓ, ਵੀਡੀਓ ਲਾਈਕ ਕਰਿਓ, ਚੈਨਲ ਨੂੰ ਕਰਿਓ subscribe.
ਆ ਬਾਹਰ ਚਲਾ ਚਲਾ ਇਹਨੂੰ, ਇਹਨੂੰ ਚਲਾ ਏਦਾਂ।
Thank you.
ਚਲਾ।
ਮਾਰ, ਦੂਜੀ ਮਾਰ।
ਆ ਵੀ ਮਾਰ।